ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਅੱਜ ਮਸਲੇ ਜਿਹੜੇ ਆ, ਉਹ ਭਾਵੇਂ ਬਹੁਤ ਬਹੁਤ ਜ਼ਿਆਦੇ ਆ, ਪਰ ਦੋ ਇੱਕ ਤੇ ਗੱਲ ਕਰਾਂਗੇ। ਇੱਕ ਤੇ ਮਸਲਾ ਹੈਗਾ ਕਿ ਸਾਡੀ ਬਹੁਤ ਹੋਣਹਾਰ ਪਲੇਅਰ DSP ਜਿਹੜੀ ਨਾਭੇ ਦੀ, ਉਹਦਾ ਮਸਲਾ ਬੜਾ ਉੱਭਰਿਆ। ਇੱਕ ਮਸਲਾ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦਾ। ਇਹ ਦੋਵੇਂ ਮਸਲੇ ਜਿਹੜੇ ਆ ਪੰਜਾਬ ਨਾਲ ਹੀ ਰਿਲੇਟਡ ਆ ਤੇ ਪੰਜਾਬ ਦੇ ਮਸਲਿਆਂ ਤੇ ਆ। ਪਰ ਮੈਂ ਸਮਝੂੰਗਾ ਸਭ ਤੋਂ ਪਹਿਲੋਂ ਅੱਜ 25 ਤਰੀਕ ਆ ਤੇ ਮੈਂ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਵਾ, ਗੱਪ ਜੇ ਮਿਣਤੀ ਕਰਨੀ ਹੋਵੇ ਤੇ ਉਹ ਮੰਨ ਲਓ ਉਹਦੀ ਕੋਈ ਮਿਣਤੀ ਨਹੀਂ ਕਰ ਸਕਦਾ, ਉਹਦੀ ਗੱਪ ਦੀ ਮਿਣਤੀ ਨਹੀਂ ਕਰ ਸਕਦਾ। ਉਹਨੇ ਆਖਿਆ 25 ਤਰੀਕ ਤੱਕ ਐਨ ਕਿਸਾਨਾਂ ਦੇ ਖੇਤ ਪੱਧਰੇ ਕਰ ਦਿਆਂਗੇ, ਉਹ ਹੋ ਜੂ, ਉਹ ਹੋ ਜੂ, ਉਹ ਹੋ ਜੂ। ਕੱਲ੍ਹ ਹੁਣ ਉਹਨੇ ਆਖਿਆ ਜੀ ਮੈਂ ਇੰਨੇ ਲੱਖ ਕੁਇੰਟਲ ਜਿਹੜੀ ਕਣਕ ਆ ਉਹਨਾਂ ਨੂੰ ਬੀਜਣ ਵਾਸਤੇ ਦਊਂਗਾ, ਪਰ ਉਹ ਪਿਛਲੀ ਗੱਪ ਜਿਹੜੀ ਉਹ ਭੁੱਲ ਗਿਆ। ਪਤਾ ਨਹੀਂ ਉਹ ਕਿਹੜੇ ਮੂਡ 'ਚ ਹੁੰਦਾ ਵਾ ਜਦੋਂ ਉਹ ਗੱਲਬਾਤ ਕਰਦਾ। ਇਹ ਮੈਂ ਫੇਰ ਦੱਸਦਾ ਵੀ ਨਿਰੀਆਂ ਗੱਪਾਂ ਦੇ ਉੱਤੇ ਰਾਜ ਕਰਨਾ ਸੌਖਾ ਨਹੀਂ। ਇਹ ਲੋਕ ਪੰਜਾਬ ਦੇ ਆ, ਜਾਗਦੇ ਆ ਇਹ। ਸੋ ਹੁਣ ਰਹੀ ਗੱਲ DSP Nabha ਵਾਲੀ, ਮੈਂ ਸਮਝਦਾ ਕਿ ਜਿਹੜਾ ਬੰਦਾ, ਜਿਹੜੀ ਔਰਤ ਘੱਟੋ ਘੱਟ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਵਿਚਰੀ ਹੋਵੇ, ਬਾਹਰਲਿਆਂ ਦੇਸ਼ਾਂ 'ਚ ਵੀ ਘੁੰਮ ਫਿਰ ਕੇ ਆਈ ਹੋਵੇ, ਪਰ ਉਹਨੂੰ ਘਰ ਬਾਰੇ, ਆਪਣੇ ਬਾਰੇ ਜਾਣਕਾਰੀ ਨਾ ਹੋਵੇ, ਇਹਦੇ ਤੇ ਸੋਚਣ ਲਈ ਮਜਬੂਰ ਹੋਣਾ ਪੈਂਦਾ। ਉਹ ਜਦੋਂ ਇਹ ਕਹਿੰਦੀ ਆ ਨਾ ਵੀ ਮੇਰਾ ਪਿਓ ਕਿਸਾਨ ਆ, ਮੇਰਾ ਇੱਕ ਭਰਾ ਵੀ ਕਿਸਾਨ ਆ, ਸਾਡਾ ਕਿਸਾਨੀ ਨਾਲ, ਪਿਛੋਕੜ ਨਾਲ ਮਤਲਬ ਸਾਂਝ ਆ, ਮੈਂ ਕਿਸਾਨਾਂ ਦੇ ਘਰ ਜੰਮੀ, ਫਿਰ ਮੈਂ ਸਮਝਦਾ ਵੀ ਸਾਰਾ ਮਿੱਟੀ 'ਚ ਮਿਲਾ ਦਿੰਦੀ ਆ ਉਹ। ਕਿਸਾਨਾਂ ਦੇ ਘਰ ਜੰਮੀ ਹੁੰਦੀ ਤੇ ਇਹ ਗੱਲਾਂ ਨਹੀਂ ਕਰਨੀਆਂ ਉਹਨੇ ਜਿਹੜੀਆਂ ਉਹ ਕਰ ਰਹੀ ਆ। ਕੀ ਕਿਸਾਨ ਕਿਸੇ ਨੂੰ ਮਾਰਨ ਗਏ ਸੀ ਉੱਥੇ? ਕਿਸਾਨ ਕਿਸੇ ਦੀ ਉੱਥੇ ਤੋਹੀਨ ਕਰਨ ਵਾਸਤੇ ਗਏ ਸੀ? ਕਿਸਾਨ ਆਪਣੇ ਹੱਕਾਂ ਵਾਸਤੇ ਰੋਂਦੇ ਫਿਰਦੇ ਵਿਚਾਰੇ, ਥਾਂ ਥਾਂ ਤੇ ਰੋਂਦੇ ਆ। ਇਹ ਗੱਲ ਵੱਖਰੀ ਆ ਵੀ ਉਹ ਕਿਸੇ ਜਥੇਬੰਦੀ ਨਾਲ ਹੋਣ, ਉਹ ਕਿਸੇ ਨਾਲ ਹੋਣ, ਪਰ ਉਹ ਗਏ ਤੇ ਆਪਣੇ ਹੱਕ ਲੈਣ ਵਾਸਤੇ ਹੀ। ਮੈਡਮ ਜੀ, ਇਸ ਕਰਕੇ ਮਿਹਰਬਾਨੀ ਕਰਕੇ ਕਿਸਾਨਾਂ ਤੇ ਰਹਿਮ ਕਰੋ। ਪਹਿਲੋਂ ਤੇ ਮੁੱਖ ਮੰਤਰੀ ਨੇ ਬਹੁਤ ਵੱਡਾ ਧੋਖਾ ਕੀਤਾ ਕਿ ਮੈਂ ਕਿਸਾਨਾਂ ਨੂੰ ਜੀ ਹੜਤਾਲ ਨਹੀਂ, ਕਿਸਾਨਾਂ ਦੀਆਂ ਮੰਗਾਂ ਪਹਿਲ ਦੇ ਆਧਾਰ ਤੇ ਮੰਨਾਂਗੇ। ਉਹਨਾਂ ਦੀਆਂ ਟਰੈਕਟਰ ਟਰਾਲੀਆਂ ਚੋਰੀ ਕਰਾਈਆਂ।
ਬਹਾਨੇ ਨਾਲ ਮੀਟਿੰਗ ਤੇ ਸੱਦਿਆ, ਉਹਨਾਂ ਨੂੰ ਬਿਠਾਲ ਕੇ ਸਾਰਾ ਕੁਝ ਹੀ ਤਹਿਸ ਨਹਿਸ ਕਰਤਾ ਉਹਨਾਂ ਦਾ ਕੈਂਪ। ਮੈਂ ਇਸ ਗੱਲ ਦੀ ਵਿਰੋਧਤਾ ਕਰਦਾ। ਹੁਣ ਰਹੀ ਗੱਲ ਭਾਈ ਰਾਜੋਆਣੇ ਦੀ, ਭਈ 18 ਸਾਲ ਹੋ ਗਏ ਆ ਉਹਨੂੰ ਫਾਂਸੀ ਦਾ ਹੁਕਮ ਸੁਣਾਏ ਨੂੰ। ਕੀ ਸੁੱਤੀਆਂ ਸਰਕਾਰਾਂ ਉਦੋਂ ਦੀਆਂ? ਉਦੋਂ ਦਾ ਫੈਸਲਾ ਕਿਉਂ ਨਹੀਂ ਕੋਈ ਕਰ ਸਕੀਆਂ? ਇਹ ਜਾਣ ਬੁੱਝ ਕੇ ਪੰਜਾਬ ਦੇ ਲੋਕਾਂ ਨੂੰ ਚੂੰਢੀ ਵੱਢ ਕੇ ਤੇ ਜਗਾਉਂਦੀਆਂ, ਜਗਾਉਂਦੀਆਂ ਨਹੀਂ, ਤੜਫਾਉਂਦੀਆਂ ਕਿ ਇਹਨਾਂ ਦਾ ਕੀ ਹਸ਼ਰ ਹੋਵੇ, ਕਿਹੋ ਜਿਹੀ ਗੱਲਬਾਤ ਹੋਵੇ। ਕਿ ਜਿਹੜਾ ਫੈਸਲਾ ਤੁਸੀਂ ਉਦੋਂ ਕੀਤਾ, ਸੁਪਰੀਮ ਕੋਰਟ ਵੀ ਸਾਡੀ ਸੁੱਤੀ ਆ, ਹੁਣ ਤੱਕ ਉਹਨੇ ਜਵਾਬ ਮੰਗਿਆ ਕਿਉਂ ਨਹੀਂ ਸਰਕਾਰ ਕੋਲੋਂ ਵੀ ਫੈਸਲਾ ਕੀ ਆ? ਉਹੋ ਜਿਹੇ ਸਾਡੇ ਰਾਸ਼ਟਰਪਤੀ ਆ ਜਿਹੜੇ ਹੁਣ ਤੱਕ ਫੈਸਲਾ ਨਹੀਂ ਕਰ ਸਕੇ। ਨਾ ਕਰੋ ਜਾਂ ਹਾਂ ਕਰੋ ਕਿ ਨਹੀਂ ਜੀ, ਅਸੀਂ ਇਹਦੀ ਅਰਜ਼ੀ ਜਿਹੜੀ ਖਾਰਜ ਕਰਦੇ ਆਂ, ਇਹ ਫਾਂਸੀ ਚੜ੍ਹ ਜਵੇ, ਸਾਨੂੰ ਕੋਈ ਇਨਕਾਰ ਨਹੀਂ। ਅਮਿਤ ਸ਼ਾਹ ਹੋਰ ਹੀ ਬੋਲਦੇ ਪਏ ਆ, ਆਂਹਦੇ ਜੀ ਜਿਹੜਾ ਇਸ ਸੰਵਿਧਾਨ ਦੇ ਵਿੱਚ ਰੱਖਦਾ ਹੀ ਨਹੀਂਗਾ, ਉਮੀਦ ਹੀ ਕੋਈ ਨਹੀਂ, ਉਹਨੂੰ ਮਤਲਬ ਜਿਹੜੀ ਸਜ਼ਾ ਕੋਰਟ ਨੇ ਦਿੱਤੀ ਆ, ਉਹ ਬਹਾਲ ਰਹਿਣੀ ਚਾਹੀਦੀ ਆ। ਵਾਹ ਜੀ ਵਾਹ, ਬੱਲੇ ਓ BJP ਵਾਲਿਓ, ਬੱਲੇ ਓ ਤੁਹਾਡੇ ਨੇਤਾਓ। ਮੈਂ ਸਮਝਦਾ ਕਿ ਇਸ ਦੇਸ਼ ਨੂੰ ਇਕੱਠਿਆਂ ਰੱਖਿਆ ਜਾਵੇ। ਜੇ ਤੁਸੀਂ ਇਹੋ ਜਿਹੀਆਂ ਚਿਣਗਾਂ ਛੇੜਦੇ ਰਹੋਗੇ ਤੇ ਫੇਰ ਇਹ ਮਸਲੇ ਹੱਲ ਨਹੀਂ ਹੋਣੇ। ਮੈਂ ਹੁਣ ਵੀ ਆਖੂੰਗਾ, 15 ਅਕਤੂਬਰ ਨੂੰ ਚਲੋ ਫੈਸਲਾ ਹੋਊਗਾ, ਸੁਪਰੀਮ ਕੋਰਟ ਕੀ ਕਰਦੀ ਆ, ਕੀ ਨਹੀਂ ਕਰਦੀ, ਇਹਦੇ 'ਚ ਅਸੀਂ ਜ਼ਿਆਦਾ ਗੱਲ ਨਹੀਂ ਕਰਦੇ। ਪਰ ਜਿੱਦਣ ਇਹਨਾਂ ਨੇ 370 ਧਾਰਾ ਤੋੜ ਕੇ ਤੇ ਸਾਡੇ ਮਤਲਬ ਸਵਰਗ ਦੇ, ਜੰਮੂ ਕਸ਼ਮੀਰ ਦੇ, ਕਸ਼ਮੀਰ ਦੇ, ਲੇਹ ਲਦਾਖ ਦੇ ਤਿੰਨ ਹਿੱਸੇ ਕਰ ਦਿੱਤੇ, ਉਸ ਦਿਨ ਬਹੁਤੇ ਜਿਹੜੇ BJP ਦੇ ਸੀ, ਉਹ ਬੜੀਆਂ ਜ਼ਿਆਦੀਆਂ ਚੜਗਿੱਲੀਆਂ ਮਾਰਦੇ ਸੀ ਕਿ ਵੇਖੋ ਜੀ, ਪ੍ਰਧਾਨ ਮੰਤਰੀ ਵਰਗਾ ਬੰਦਾ ਹੀ ਕੋਈ ਨਹੀਂ ਹੋ ਸਕਦਾ। ਅੱਜ ਦੱਸਣ ਹਾਂ, ਲੇਹ ਜਿਹੜੀ ਬਿਲਕੁਲ ਸ਼ਾਂਤ ਆਬਾਦੀ, ਜਿੱਥੇ ਬਰਫ਼ ਦੇ ਗੋਟੇ ਡਿੱਗਦੇ ਸੀ ਤੇ ਅੱਜ ਬਰਫ਼ਾਂ ਨੂੰ ਅੱਗ ਲਾਈ ਪਈ ਆ ਉੱਥੇ। ਇਹ ਸਿਰਫ ਤੇ ਸਿਰਫ ਪ੍ਰਧਾਨ ਮੰਤਰੀ ਦੀ ਵਜ੍ਹਾ ਕਰਕੇ ਉੱਥੇ ਅੱਗ ਲੱਗੀ ਆ। ਇਹ ਅੱਗ ਜਿਹੜੀ ਆ, ਇਹ ਜੰਮੂ ਕਸ਼ਮੀਰ ਦੇ ਵਿੱਚ ਵੀ ਲਾਉਣ ਨੂੰ ਫਿਰਦੇ ਆ। ਸੋ ਮੈਂ ਸਮਝਦਾ ਵਾਂ ਕਿ ਇਹਦੇ ਵੱਲ ਧਿਆਨ ਰੱਖਣਾ ਚਾਹੀਦਾ ਵਾ, ਸਾਨੂੰ ਸਤਰਕ ਰਹਿਣਾ ਚਾਹੀਦਾ। ਪੰਜਾਬ ਦੇ ਵਿੱਚ ਵੀ ਅੱਗ ਲਾਉਣਗੇ, ਜੰਮੂ ਕਸ਼ਮੀਰ ਦੇ ਵਿੱਚ ਵੀ ਅੱਗ ਲਾਈ, ਲੇਹ ਲਦਾਖ 'ਚ ਲਾਈ ਅੱਗ, ਮਨੀਪੁਰ 'ਚ ਅੱਗ ਲਾਈ ਆ। ਸਾਡੇ ਆਲੇ ਦੁਆਲੇ ਜਿਹੜੇ ਆ, ਬਹੁਤ ਜ਼ਿਆਦਾ ਹਾਲਾਤ ਮਾੜੇ ਆ, ਨਾ ਰੁਜ਼ਗਾਰ ਬੱਚਿਆਂ ਨੂੰ ਮਿਲਦਾ ਤੇ ਨਾ ਕੋਈ ਕਾਰੋਬਾਰ ਚੱਲ ਰਿਹਾ। ਸੋ ਇਸ ਕਰਕੇ ਅੱਜ ਇਹ ਗੱਲਾਂ ਹੈਗੀਆਂ ਸੀ ਦਿਮਾਗ 'ਚ, ਮੈਂ ਕਿਹਾ ਕਰ ਦਿਓ। ਸੋ ਲੋਕਾਂ ਨੂੰ ਸਿਆਣੇ ਹੋਣਾ ਪਊਗਾ ਕਿ ਅਸੀਂ ਕਿਵੇਂ ਇਹਨਾਂ ਮਸਲਿਆਂ ਨਾਲ ਨਜਿੱਠਣਾ ਵਾ। ਧੰਨਵਾਦ ਤੁਹਾਡਾ ਸਾਰਿਆਂ ਦਾ।